ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਹਜ਼ਰਤ ਅਲੀ ਸਰਕਾਰ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਕਲਮਾ ਲੈ ਕੇ ਹਾਜ਼ਰ ਹੋਇਆ ਹਾਂ। ਇਸ ਕਲਮੇ ਨੂੰ ਪੜ੍ਹਨ ਦੇ ਨਾਲ, ਇਸ ਕਲਮੇ ਨੂੰ ਸਿੱਧ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਅਜਿਹੀ ਮੁਸ਼ਕਿਲ ਨਹੀਂ ਰਹੇਗੀ ਜਿਸ ਦਾ ਤੁਹਾਡੇ ਕੋਲ ਹੱਲ ਨਾ ਹੋਵੇ। ਤੁਹਾਨੂੰ ਤੁਹਾਡੀ ਹਰ ਇੱਕ ਮੁਸ਼ਕਿਲ ਦਾ ਹੱਲ ਮਿਲੇਗਾ। ਆਪਣੇ ਆਪ ਹੀ ਹਜ਼ਰਤ ਅਲੀ ਸਰਕਾਰ ਨੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਹੱਲ ਕਰ ਦੇਣੀਆਂ ਆ। ਇਸ ਕਲਮੇ ਨੂੰ ਸੱਚੇ ਦਿਲੋਂ ਬਸ ਤੁਸੀਂ ਪੜ੍ਹਨਾ ਹੈ ਅਤੇ ਆਪਣੀ ਮੁਸ਼ਕਿਲ ਨੂੰ ਲੈ ਕੇ ਜਿਹੜੀ ਵੀ ਤੁਹਾਡੀ ਸਮੱਸਿਆ ਹੈ, ਉਹ ਸਮੱਸਿਆ ਨੂੰ ਹਜ਼ਰਤ ਅਲੀ ਸਰਕਾਰ ਦੇ ਅੱਗੇ ਰੱਖ ਕੇ ਦੁਆ ਫਰਿਆਦ ਕਰ ਦੇਣੀ ਹੈ। ਇਨਸ਼ਾਅੱਲਾ ਤੁਹਾਡੀ ਹਰ ਇੱਕ ਮੁਸ਼ਕਿਲ ਜ਼ਰੂਰ ਹੱਲ ਹੋਵੇਗੀ, ਚਾਹੇ ਉਹ ਕਿਸੇ ਪੈਸੇ ਦੇ ਸੰਬੰਧੀ ਮੁਸ਼ਕਿਲ ਹੋਵੇ, ਤੁਹਾਨੂੰ ਪੈਸੇ ਦੀ ਜ਼ਰੂਰਤ ਹੋਵੇ, ਜਾਂ ਫਿਰ ਤੁਹਾਨੂੰ ਨੌਕਰੀ ਨਾ ਮਿਲ ਰਹੀ ਹੋਵੇ, ਜਾਂ ਘਰ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਹੋਣ, ਵੈਰੀ ਦੁਸ਼ਮਣ ਤੰਗ ਕਰਦੇ ਹੋਣ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਮੁਸ਼ਕਿਲ ਹੈ, ਹਰ ਇੱਕ ਮੁਸ਼ਕਿਲ ਦਾ ਤੁਹਾਨੂੰ ਹੱਲ ਮਿਲੇਗਾ। ਸਭ ਤੋਂ ਪਹਿਲਾਂ ਤੁਹਾਨੂੰ ਇਹ ਕਲਮਾ ਦੱਸਦੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਕਲਮੇ ਨੂੰ ਨੋਟ ਕਰ ਲੈਣਾ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਯਾ ਕਰੀਮਾ ਕਰਮ ਕਰ, ਯਾ ਰਹੀਮਾ ਰਹਿਮ ਕਰ, ਸਖਤ ਦਿਲ ਕੋ ਨਰਮ ਕਰ, ਅਲੀ ਹੈਦਰ ਕੀ ਅਸਵਾਰੀ, ਮੁਸ਼ਕਿਲ ਮੇਰੀ ਹੱਲ ਹੋ ਜਾਏ ਸਾਰੀ, ਦੁਲਦੁਲ ਦਿਆ ਅਸਵਾਰਾ, ਦੁਲਦੁਲ ਤੇ ਕਦਮ ਤਾਂ ਧਰੀ, ਪਹਿਲਾਂ ਮੇਰਾ ਆਜੀ ਦਾ ਸਵਾਲ ਪੂਰਾ ਕਰੀਂ। ਦੋਸਤੋ, ਇਹ ਹੈ ਕਲਾਮ। ਇਸ ਕਲਾਮ ਨੂੰ ਤੁਸੀਂ ਇੱਕੀ ਦਿਨ ਵਿੱਚ ਸਿੱਧ ਕਰਨਾ ਹੈ। ਕਿਸੇ ਵੀ ਜੁਮੇਰਾਤ ਤੋਂ, ਯਾਨੀ ਕਿ ਸ਼ੁੱਕਰਵਾਰ ਦੀ ਰਾਤ ਤੋਂ ਤੁਸੀਂ ਇਸ ਕਲਮੇ ਨੂੰ ਪੜ੍ਹਨਾ ਸ਼ੁਰੂ ਕਰਨਾ ਹੈ। ਪੱਛਮ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ। ਤੁਹਾਡੀ ਮਾਲਾ ਇੱਕ ਸੌ ਇੱਕ ਮਣਕਿਆਂ ਦੀ ਹੋਣੀ ਚਾਹੀਦੀ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ ਚਿਰਾਗ ਰੋਸ਼ਨ ਕਰਕੇ। ਪਹਿਲੇ ਅਤੇ ਆਖਰੀ ਦਿਨ ਨਿਆਜ਼ ਦੇਣੀ ਹੈ। ਨਿਆਜ਼ ਕੋਲ ਰੱਖੇ ਤੁਸੀਂ ਪੰਜ ਮਾਲਾ ਦਾ ਜਾਪ ਕਰ ਲੈਣਾ ਹੈ ਅਤੇ ਅਗਲੇ ਦਿਨ ਤੁਸੀਂ ਉਹ ਨਿਆਜ਼ ਜਲ ਪ੍ਰਵਾਹ ਕਰ ਦੇਣੀ ਹੈ। ਇਸੇ ਤਰ੍ਹਾਂ ਲਾਸਟ ਦਿਨ ਇੱਕੀਵੇਂ ਦਿਨ ਵੀ ਤੁਸੀਂ ਅਜਿਹਾ ਹੀ ਕਰਨਾ ਹੈ ਅਤੇ ਚਿਰਾਗ ਰੋਸ਼ਨ ਕਰਨਾ ਹੈ, ਕਮਰੇ ਵਿੱਚ ਸੈਂਟ ਛਿੜਕਣਾ ਹੈ, ਪੰਜ ਅਗਰਬੱਤੀਆਂ ਜਗਾਉਣੀਆਂ ਆ। ਇਸ ਤਰ੍ਹਾਂ ਤੁਸੀਂ ਹਰ ਰੋਜ਼ ਇਹ ਕੰਮ ਕਰਨਾ ਹੈ। ਜਿਹੜੀ ਨਿਆਜ਼ ਆ ਉਹ ਪਹਿਲੇ ਅਤੇ ਆਖਰੀ ਦਿਨ ਹੀ ਦੇਣੀ ਹੈ। ਇਸ ਤਰ੍ਹਾਂ ਤੁਹਾਡਾ ਇਹ ਕਲਮਾ ਸਿੱਧ ਹੋ ਜਾਵੇਗਾ ਅਤੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਪਰੇਸ਼ਾਨੀ, ਕੋਈ ਵੀ ਮੁਸ਼ਕਿਲ ਨਹੀਂ ਰਹੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਕਿਸੇ ਨਵੇਂ ਕਲਮੇ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।